ਹੁਣੇ-ਹੁਣੇ ਮੌਸਮ ਵਿਭਾਗ ਦੇ ਵੱਲੋਂ ਇੱਕ ਹੋਰ ਵੱਡੀ ਅਪਡੇਟ ਸਾਂਝੀ ਕਰ ਦਿੱਤੀ ਗਈ ਹੈ। ਵਿਗਿਆਨੀ ਕੇ ਕੇ ਗਿੱਲ ਨੇ ਵੱਡਾ ਦਾਅਵਾ ਕੀਤਾ, ਛੇ, ਸੱਤ ਅਤੇ ਅੱਠ ਤਰੀਕ ਨੂੰ ਇਸ ਤਰੀਕੇ ਦੇ ਹਾਲਾਤ ਸੂਬੇ ਭਰ ਦੇ ਵਿੱਚ ਹੋਣਗੇ, ਜਿਸ ਕਰਕੇ ਲੋਕਾਂ ਨੂੰ ਖਾਸ ਅਪੀਲ ਕੀਤੀ ਹੈ, ਜੇਕਰ ਤੁਸੀਂ ਕਿਤੇ ਜਾਣ ਦੀ ਪਲੈਨਿੰਗ ਕਰ ਰਹੇ ਹੋ ਤਾਂ ਪਹਿਲਾਂ ਇਹ ਖਬਰ ਜ਼ਰੂਰ ਦੇਖ ਲਿਓ। ਪੰਜਾਬ ਖੇਤੀਬਾੜੀ ਯੂਨੀਵਰਸਿਟੀ ਦੇ ਮੌਸਮ ਵਿਗਿਆਨੀ ਡਾਕਟਰ ਕੁਲਵਿੰਦਰ ਕੌਰ ਗਿੱਲ ਨੇ ਦਾਅਵਾ ਕੀਤਾ ਹੈ ਕਿ ਆਉਣ ਵਾਲੀ ਛੇ, ਸੱਤ ਤੇ ਅੱਠ ਤਰੀਕ ਨੂੰ ਸੂਬੇ ਭਰ ਦੇ ਵਿੱਚ ਭਾਰੀ ਬਾਰਿਸ਼ ਹੋਵੇਗੀ। ਇਸ ਦੌਰਾਨ ਉਹਨਾਂ ਆਮ ਲੋਕਾਂ ਸਮੇਤ ਕਿਸਾਨਾਂ ਨੂੰ ਖਾਸ ਅਪੀਲ ਕੀਤੀ। ਉਹਨਾਂ ਕਿਹਾ ਕਿ ਜਿੱਥੇ ਪਾਣੀ ਦੀ ਨਿਕਾਸੀ ਦਾ ਖਾਸ ਧਿਆਨ ਰੱਖਿਆ ਜਾਵੇ, ਉੱਥੇ ਹੀ ਇਸ ਬਰਸਾਤ ਦੇ ਨਾਲ ਕਿਸਾਨਾਂ ਨੂੰ ਝੋਨੇ ਦੀ ਫਸਲ ਲਗਾਉਣ ਦੇ ਵਿੱਚ ਵੱਡੀ ਰਾਹਤ ਮਿਲੇਗੀ। ਇਸ ਤੋਂ ਆਮ ਲੋਕਾਂ ਨੂੰ ਵੀ ਰਾਹਤ ਮਿਲੇਗੀ। ਉੱਥੇ ਹੀ ਪਹਾੜੀ ਇਲਾਕਿਆਂ ਦੇ ਵਿੱਚ ਇਸ ਬਾਰਿਸ਼ ਦੇ ਕਾਰਨ ਲੋਕਾਂ ਨੂੰ ਕਾਫੀ ਨੁਕਸਾਨ ਹੋਇਆ। ਆਓ ਜਾਣਦੇ ਹਾਂ ਹੋਰ ਕੀ ਕੁਝ ਕਿਹਾ ਗਿਆ ਮੌਸਮ ਵਿਭਾਗ ਦੇ ਵੱਲੋਂ ਮੌਸਮ ਨੂੰ ਲੈ ਕੇ।
ਹਾਂ ਹਾਂਜੀ, ਜਿਸ ਤਰ੍ਹਾਂ ਪਿਛਲੇ ਮਹੀਨੇ ਅਸੀਂ ਦੇਖਿਆ ਕਿ ਕਾਫੀ ਅੱਛੀ ਐਕਟੀਵਿਟੀ ਮੌਨਸੂਨ ਦੀ ਰਹੀ ਹੈ ਔਰ ਬਹੁਤ ਅੱਛ ਵਧੀਆ ਬਾਰਿਸ਼ ਵੀ ਰਿਕਾਰਡ ਕੀਤੀ ਗਈ ਹੈ, ਪਰ ਆਹ ਦੋ ਤਿੰਨ ਦਿਨ ਹੁਣ ਥੋੜ੍ਹੀ ਜਿਹੀ ਬ੍ਰੇਕ ਰਹੀ ਹੈ ਮੌਨਸੂਨ ਦੇ ਵਿੱਚ। ਔਰ ਪਰ ਜੇ ਆਪਾਂ ਟੈਂਪਰੇਚਰਸ ਦੀ ਗੱਲ ਕਰਦੇ ਹਾਂ ਤਾਂ ਟੈਂਪਰੇਚਰਸ ਕਾਫੀ ਨਾਰਮਲ, ਜਿਹੜੇ ਦਿਨ ਦੇ ਤਾਪਮਾਨ ਹੈ ਉਹ ਕਾਫੀ ਨਾਰਮਲੀ ਰਿਕਾਰਡ ਕੀਤੇ ਗਏ ਨੇ, ਬਟ ਜਿਹੜਾ ਰਾਤ ਦਾ ਤਾਪਮਾਨ ਹੈ ਉਹ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤਾ ਗਿਆ। ਔਰ ਉਹਦੇ ਨਾਲ ਨਾਲ ਜਿਹੜੀ ਹਿਊਮਿਡਿਟੀ ਹੈਗੀ ਹੈ, ਜਿਹੜੀ ਆਪਾਂ ਨਮੀ ਦੀ ਗੱਲ ਕਰਦੇ ਹਾਂ, ਉਹ ਵੀ ਨਾਰਮਲ ਤੋਂ ਜ਼ਿਆਦਾ ਰਿਕਾਰਡ ਕੀਤੀ ਜਾ ਰਹੀ ਹੈ। ਸੋ ਇਸੇ ਕਰਕੇ ਥੋੜ੍ਹਾ ਜਿਹਾ ਸਾਨੂੰ ਅਨਕੰਫਰਟੇਬਲ ਵੈਦਰ ਜ਼ਰੂਰ ਲੱਗ ਰਿਹਾ, ਪਰ ਆਉਣ ਵਾਲੇ ਦਿਨਾਂ ਦੇ ਵਿੱਚ ਸਾਨੂੰ ਇਸ ਗਰਮੀ ਤੋਂ ਰਾਹਤ ਮਿਲਣ ਦੀ ਕਾਫੀ ਸੰਭਾਵਨਾ ਹੈ, ਕਿਉਂਕਿ I am D ਵੱਲੋਂ ਹਾਂ ਇਹ ਜਾਰੀ ਕੀਤਾ ਗਿਆ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀ ਦਰਮਿਆਨੀ ਤੋਂ ਭਾਰੀ ਵਰਖਾ ਹੈ ਉਹ ਪੰਜਾਬ ਦੇ ਵਿੱਚ ਹੋ ਸਕਦੀ ਹੈ। ਸੋ ਕਈ ਜਗ੍ਹਾ 'ਤੇ ਤਾਂ ਇਹ ਵੀ ਅਲਰਟ ਹੈਗਾ ਕਿ ਜਿਹੜੀ ਕਾਫੀ ਭਾਰੀ ਵਰਖਾ ਜਿਹੜੀ ਸੱਤ ਅੱਠ ਨੂੰ ਪੰਜਾਬ ਦੇ ਕੇਂਦਰੀ ਖੇਤਰ ਦੇ ਵਿੱਚ ਜਿਹੜੀ ਆ ਉਹ ਹੋ ਸਕਦੀ ਹੈ। ਸੋ ਇਹਨਾਂ ਗੱਲਾਂ ਨੂੰ ਜ਼ਰੂਰ ਮਤਲਬ ਧਿਆਨ 'ਚ ਰੱਖ ਕੇ ਸਾਨੂੰ ਆਪਣੀਆਂ ਜਿਹੜੀਆਂ ਅਗਲੀਆਂ ਕਾਰਵਾਈਆਂ ਉਹ ਕਰਨੀਆਂ ਚਾਹੀਦੀਆਂ ਨੇ ਕਿ ਕਿਸ ਤਰ੍ਹਾਂ ਦਾ ਅਸੀਂ ਜਿਹੜਾ ਇਹ ਅਲਰਟ ਹੈਗਾ ਉਹਨੂੰ ਮਤਲਬ ਧਿਆਨ 'ਚ ਰੱਖ ਕੇ ਜੋ ਵੀ ਪੁਖਤਾ ਪ੍ਰਬੰਧ ਹੈ ਉਹ ਸਾਨੂੰ ਕਰਨੇ ਚਾਹੀਦੇ ਹੈ।
ਮੈਨੂੰ ਲੱਗਦਾ ਕਿ ਜਿਸ ਤਰ੍ਹਾਂ ਲਗਾਤਾਰ ਕੁਝ ਦਿਨਾਂ ਤੋਂ ਗਰਮੀ ਵੀ ਵੱਧ ਰਹੀ ਸੀਗੀ, ਸੋ ਜੂਨ ਮਹੀਨੇ ਵਿੱਚ ਵੀ ਜਿਹੜੀ ਐਵਰੇਜ ਨਾਲੋਂ ਜ਼ਿਆਦਾ ਬਾਰਿਸ਼ ਹੋਈ ਹੈ। ਸੋ ਜੁਲਾਈ ਮਹੀਨਾ ਆ ਗਿਆ, ਦੋ ਸੌ ਤੋਂ ਵੀ ਜ਼ਿਆਦਾ ਐਮ ਬਾਰਿਸ਼ ਹੋਈ ਪੰਜਾਬ 'ਚ। ਸੋ ਲੱਗ ਰਿਹਾ ਕਿ ਇਸ ਵਾਰ ਵੀ ਪੂਰੀ ਹੋ ਸਕੇਗੀ ਬਾਰਿਸ਼ ਦੀ ਜਿਹੜੇ ਸਪੈਲ ਦੇਖਣ ਨੂੰ ਮਿਲ ਰਹੇ।
ਆ ਹਾਂਜੀ, ਜੁਲਾਈ ਜਿਹੜਾ ਸਾਡਾ ਵੈਟੈਸਟ ਮੰਥ ਹੁੰਦਾ, ਹਾਲਾਂਕਿ ਜੂਨ ਜਿਹੜਾ ਉਹ ਉਹਦੇ 'ਚ ਅਸੀਂ ਪ੍ਰੀ ਮਾਨਸੂਨ ਸ਼ਾਵਰਸ ਲਈ ਜ਼ਿਆਦਾ ਕੰਸੀਡਰ ਕਰਦੇ ਹਾਂ, ਪਰ ਇਸ ਵਾਰੀ ਜੂਨ ਦੇ ਵਿੱਚ ਵੀ ਬਹੁਤ ਅੱਛੀ ਬਾਰਿਸ਼ ਦੇਖਣ ਨੂੰ ਮਿਲੀ ਹੈ ਔਰ ਜੁਲਾਈ ਦੇ ਵਿੱਚ ਵੀ ਜਿਸ ਤਰ੍ਹਾਂ ਚਾਂਸਿਸ ਨੇ ਕਿ ਹਾਲੇ ਤਾਂ ਮਾਨਸੂਨ ਕਾਫੀ ਜ਼ਿਆਦਾ ਐਕਟਿਵ ਰਹੇਗੀ, ਤਾਂ ਹੋ ਸਕਦਾ ਹੈਗਾ ਕਿ ਜਿਹੜੀ ਜੁਲਾਈ ਦੇ ਵਿੱਚ ਵੀ ਸਾਨੂੰ ਅੱਛੀ ਬਾਰਿਸ਼ ਦੇਖਣ ਨੂੰ ਮਿਲੇ। ਪਰ ਜਿਹੜੀ ਅਲਰਟ ਜਾਰੀ ਕੀਤਾ ਗਿਆ ਛੇ ਸੱਤ ਅੱਠ, ਉਹਦੇ ਵਿੱਚ ਭਾਰੀ ਵਰਖਾ ਦੀ ਜਿੱਥੇ ਉਹ ਸਾਨੂੰ ਸੰਭਾਵਨਾ ਨਜ਼ਰ ਆ ਰਹੀ ਹੈ, ਉੱਥੇ ਸਾਨੂੰ ਜ਼ਰੂਰ ਧਿਆਨ ਵਿੱਚ ਸਾਰੀਆਂ ਗੱਲਾਂ ਰੱਖਣੀਆਂ ਚਾਹੀਦੀਆਂ ਨੇ। ਅਦਰਵਾਈਜ਼ ਤਾਂ ਇਹ ਜਿਹੜੀ ਬਾਰਿਸ਼ ਆ ਬਹੁਤ ਅੱਛੀ ਹੈ ਕਿ ਇਹ ਸਾਨੂੰ ਰਿਕੁਆਇਰਡ ਹੁੰਦੀ ਹੈ ਕਿ ਜੁਲਾਈ ਦੇ ਵਿੱਚ ਸਾਡੀ ਜਿਹੜੀ ਪਾਣੀ ਦੀ ਪੂਰਤੀ ਹੈ ਉਹ ਹੋ ਜਾਏ, ਪਰ ਫਿਰ ਵੀ ਜਦੋਂ ਭਾਰੀ ਵਰਖਾ ਦੀ ਚੇਤਾਵਨੀ ਆਉਂਦੀ ਹੈ ਤਾਂ ਸਾਨੂੰ ਥੋੜ੍ਹਾ ਜਿਹਾ ਇਹਦੇ ਲਈ ਜ਼ਿਆਦਾ ਪ੍ਰਬੰਧ ਕਰਨੇ ਚਾਹੀਦੇ।
ਲੋਕਾਂ ਨੂੰ ਅਪੀਲ।
ਆ ਲੋਕਾਂ ਨੂੰ ਦੇਖੋ, ਜੇ ਤਾਂ ਮਤਲਬ ਬਹੁਤ ਜ਼ਿਆਦਾ ਭਾਰੀ ਵਰਖਾ ਜਿਹੜੇ ਏਰੀਆਜ਼ ਦੇ ਵਿੱਚ ਹੈਗਾ, ਕਿਉਂਕਿ ਹਲੇ ਇੱਕ ਅੱਧੇ ਦਿਨ ਦੇ ਵਿੱਚ ਹੋਰ ਜ਼ਿਆਦਾ ਸਾਨੂੰ ਅਪਡੇਟ ਆ ਜਾਏਗੀ, ਤਾਂ ਜਿਹੜੇ ਏਰੀਆ ਦੇ ਵਿੱਚ ਜ਼ਿਆਦਾ ਮਤਲਬ ਭਾਰੀ ਵਰਖਾ ਦੀ ਸੰਭਾਵਨਾ ਹੈ, ਉੱਥੇ ਲੋਕਾਂ ਨੂੰ ਆਪਣਾ ਜਿਹੜੀਆਂ ਆਊਟਡੋਰ ਐਕਟੀਵਿਟੀਜ਼ ਹੈ ਉਹਨਾਂ ਨੂੰ ਥੋੜ੍ਹਾ ਪੋਸਟਪੋਨ ਕਰ ਦੇਣਾ ਚਾਹੀਦਾ। ਅਤੇ ਕੋਈ ਵੀ ਜਿਸ ਤਰ੍ਹਾਂ ਆਪਾਂ ਜੇ ਜੇ ਬਾਰਿਸ਼ ਹੁੰਦੀ ਵੀ ਹੈ ਤਾਂ ਜਿਵੇਂ ਕਿ ਦਰੱਖਤਾਂ ਥੱਲੇ ਜਾਂ ਜਿਹੜੀਆਂ ਮਾੜੀਆਂ ਬਿਲਡਿੰਗਸ ਨੇ ਜਾਂ ਕੋਈ ਵੀ ਹੋਰ ਏਰੀਆ ਹੈਗਾ ਕੋਈ, ਉੱਥੇ ਜਿਹੜੀ ਸ਼ੈਲਟਰ ਨਾ ਲਈ ਜਾਵੇ ਅਤੇ ਲੋ ਲਾਈਂਗ ਏਰੀਆਜ਼ ਦੇ ਨੇੜੇ ਵੀ ਨਾ ਜਾਇਆ ਜਾਵੇ। ਜਿਵੇਂ ਜਿਵੇਂ ਵੀ ਕੋਈ ਜਿਸ ਤਰ੍ਹਾਂ ਕੋਈ ਐਕਟੀਵਿਟੀ ਹੈਗੀ, ਉਹਨੂੰ ਅਵੋਇਡ ਕੀਤਾ ਜਾਏ। ਤਾਂ ਮੇਨਲੀ ਜਿਹੜਾ ਟਰੈਵਲ ਪਲਾਨਸ ਨੇ ਉਹਨਾਂ ਨੂੰ ਵੀ ਪੋਸਟਪੋਨ ਕੀਤਾ ਜਾਏ, ਤਾਂ ਕਿ ਜਿਹੜੇ ਪਹਾੜਾਂ ਵੱਲ ਆਪਾਂ ਨੂੰ ਜਿਹੜੇ ਕੋਈ ਪਲਾਨ ਕਰਦੇ ਨੇ ਉਹ ਉਹਨੂੰ ਪੋਸਟਪੋਨ ਕਰ ਦੇਣ, ਕਿਉਂਕਿ ਉੱਥੇ ਆਲਰੇਡੀ ਜਿਹੜੇ ਕਾਫੀ ਜ਼ਿਆਦਾ ਹਾਲਾਤ ਖਰਾਬ ਨੇ, ਕਿਉਂਕਿ ਕਈ ਜਗ੍ਹਾ 'ਤੇ ਕਲਾਊਡ ਬਰਸਟ ਹੋ ਚੁੱਕਿਆ, ਲੈਂਡਸਲਾਈਡਸ ਹੋ ਚੁੱਕੀਆਂ, ਆਲਰੇਡੀ ਕਾਫੀ ਨੁਕਸਾਨ ਹੋਇਆ। ਅਤੇ ਜੇ ਆਪਾਂ ਇਸ ਤਰ੍ਹਾਂ ਇਸ ਟਾਈਮ ਦੇ ਵਿੱਚ ਵੀ ਇਸ ਤਰ੍ਹਾਂ ਦਾ ਕੋਈ ਪਲਾਨ ਕਰਦੇ ਹਾਂ ਤਾਂ ਸਾਨੂੰ ਜਾਨੀ ਮਾਲੀ ਨੁਕਸਾਨ ਹੋਣ ਦਾ ਖਤਰਾ ਹੈਗਾ। ਸੋ ਇਸ ਚੀਜ਼ ਨੂੰ ਜ਼ਰੂਰ ਧਿਆਨ 'ਚ ਰੱਖ ਕੇ ਹੀ ਆਪਾਂ ਨੂੰ ਜਿਹੜੀਆਂ ਅਗਲੀਆਂ ਕਾਰਵਾਈਆਂ ਉਹ ਕਰਨੀਆਂ ਚਾਹੀਦੀਆਂ।
ਸੋ ਦੱਸ ਦਈਏ ਕਿ ਪਹਾੜੀ ਖੇਤਰਾਂ ਦੇ ਵਿੱਚ, ਖਾਸ ਕਰਕੇ ਹਿਮਾਚਲ ਪ੍ਰਦੇਸ਼ ਦੇ ਵਿੱਚ ਭਾਰੀ ਬਾਰਿਸ਼ ਨੇ ਤਬਾਹੀ ਮਚਾਈ ਹੋਈ ਹੈ, ਜਿਸ ਕਰਕੇ ਉੱਥੇ ਜਿਹੜਾ ਕਿ ਜਾਨੀ ਅਤੇ ਮਾਲੀ ਵੀ ਕਾਫੀ ਨੁਕਸਾਨ ਹੋ ਰਿਹਾ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।